ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਪੜ੍ਹਾਈ, ਪ੍ਰਾਪਰਟੀ, ਭੈਣ ਭਰਾ, ਪਤਾ, ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਜੀ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ, ਐਡ ਕੁਝ ਦਿਨਾਂ ਬਾਅਦ ਬਾਰ-ਬਾਰ ਲਗਾਈ ਜਾਂਦੀ ਹੈ। ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਜੀ, ਉਹ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ, ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਜੀ। ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਸਿੰਘ, ਜਨਮ 27/6/1997, ਕਾਸਟ ਜੱਟ ਸਿੱਖ, ਗੋਤ ਭੰਗੂ, ਕੱਦ 5 ਫੁੱਟ 10 ਇੰਚ, ਜੌਬ ਮਰਚੈਂਟ ਨੇਵੀ ਵਿੱਚ ਅਫਸਰ, ਹੈੱਡ ਅਫਸਰ, ਪੰਜ ਕੰਟਰੀਆਂ ਦਾ ਵੀਜ਼ਾ ਲੜਕੇ ਕੋਲ, ਤਨਖਾਹ 1,75,000 ਇੱਕ ਮਹੀਨੇ ਦੀ। ਪਰਿਵਾਰ ਵਿੱਚ ਪਿਤਾ ਸ਼ੂਗਰ ਮਿਲ ਤੋਂ ਰਿਟਾਇਰ ਨੇ, ਇੱਕ ਭਰਾ ਮੈਰਿਡ ਕੈਨੇਡਾ ਵਿੱਚ ਸੈਟਲ ਹੈ, ਇੱਕ ਭੈਣ ਮੈਰਿਡ ਹੈ, ਜ਼ਮੀਨ 8 ਕਿੱਲੇ, ਦੋਵਾਂ ਭਰਾਵਾਂ ਨੂੰ 4-4 ਕਿੱਲੇ ਆਉਂਦੀ ਹੈ। ਪਤਾ ਚਮਕੌਰ ਸਾਹਿਬ, ਜ਼ਿਲ੍ਹਾ ਰੋਪੜ। ਲੜਕਾ ਸੋਹਣਾ ਸੁਨੱਖਾ ਹੈ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਇੰਡੀਆ ਤੋਂ ਹੋਵੇ, ਭਾਵੇਂ NRI ਹੋਵੇ, ਲੜਕੀ ਸਿਰਫ ਜੱਟ ਸਿੱਖ ਕਾਸਟ ਤੋਂ ਹੀ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਰਵਿਦਾਸੀਆ ਸਿੱਖ, ਜਨਮ 1991, ਕੱਦ 5 ਫੁੱਟ 5 ਇੰਚ, ਪੜ੍ਹਾਈ MA, BEd, NTT, job private teacher। ਪਰਿਵਾਰ ਵਿੱਚ ਮਾਤਾ ਹਾਊਸਵਾਈਫ, ਇੱਕ ਭਰਾ ਪ੍ਰਾਈਵੇਟ ਜੌਬ ਕਰਦਾ ਹੈ, ਦੋ ਭੈਣਾਂ ਮੈਰਿਡ ਨੇ, ਯੂਕੇ ਵਿੱਚ ਸੈਟਲ ਨੇ। ਪਤਾ ਲੁਧਿਆਣਾ। ਲੜਕੀ ਸੋਹਣੀ ਸੁਨੱਖੀ ਹੈ। ਮੰਗ, ਇਹਨਾਂ ਨੂੰ ਰਵਿਦਾਸ ਸਿੱਖ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ, ਕਿਸੇ ਵੀ ਗੌਰਮੈਂਟ ਜੌਬ ਤੋਂ ਲੜਕਾ ਚਾਹੀਦਾ ਹੈ। ਲੜਕਾ ਆਰਮੀ ਜਾਂ ਪੁਲਿਸ ਵਿੱਚ ਵੀ ਹੋਵੇ। ਲੁਧਿਆਣੇ ਜ਼ਿਲ੍ਹੇ ਨੂੰ ਪਹਿਲ ਹੈ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਸੋਹਣਾ ਸੁਨੱਖਾ ਲੜਕਾ, ਜਨਮ 1979, ਕੱਦ 5 ਫੁੱਟ 7 ਇੰਚ, ਗੋਤ ਛੀਨਾ, ਪਤਾ ਨਿਊ ਚੰਡੀਗੜ੍ਹ। ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ, ਕੰਮ ਸਾਫਟਵੇਅਰ ਇੰਜੀਨੀਅਰ, ਜਰਮਨ ਵਿੱਚ ਵਰਕ ਪਰਮਿਟ ਤੇ ਹਨ। ਮੰਗ, ਇਹਨਾਂ ਨੂੰ ਵਧੀਆ ਸੋਹਣੀ ਸੁਨੱਖੀ ਲੜਕੀ, ਇਹਨਾਂ ਦੇ ਬਰਾਬਰ ਪੜ੍ਹੀ ਲਿਖੀ, ਜਰਮਨ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਕੇ ਵਿੱਚ ਪੀਆਰ ਜਾਂ ਸਿਟੀਜ਼ਨ ਚਾਹੀਦੀ ਹੈ। ਇਹਨਾਂ ਦੇ ਏਰੀਏ ਦੇ 60 ਤੋਂ 70 ਕਿਲੋਮੀਟਰ ਨੇੜੇ ਦੇ ਇਲਾਕੇ ਨੂੰ ਪਹਿਲ ਹੈ ਜੀ। ਪਰਿਵਾਰ ਦੇ ਫੋਨ ਨੰਬਰ ਤੇ WhatsApp number ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ, ਸੋਹਣੀ ਸੁਨੱਖੀ ਲੜਕੀ, ਜਨਮ 1992, ਕੱਦ 5 ਫੁੱਟ 6 ਇੰਚ, ਗੋਤ ਛੀਨਾ, ਪਤਾ ਨਿਊ ਚੰਡੀਗੜ੍ਹ, ਪੜ੍ਹਾਈ ਪੋਸਟ ਗ੍ਰੈਜੂਏਸ਼ਨ ਐਮਏ ਇੰਗਲਿਸ਼, ਕੰਮ ਪ੍ਰੋਫੈਸਰ ਤੇ ਪੀਐਚਡੀ। ਮੰਗ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ, ਕਲੀਨ ਸ਼ੇਵ, ਇਹਨਾਂ ਦੇ ਬਰਾਬਰ ਪੜ੍ਹਿਆ ਲਿਖਿਆ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਕੇ ਪੀਆਰ ਜਾਂ ਸਿਟੀਜ਼ਨ ਚਾਹੀਦਾ ਹੈ। ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ। ਇਹਨਾਂ ਦੀ ਸਿਟੀ ਦੇ 60 ਤੋਂ 70 ਕਿਲੋਮੀਟਰ ਦੇ ਏਰੀਏ ਨੂੰ ਪਹਿਲ ਹੈ। ਪਰਿਵਾਰ ਦੇ ਫੋਨ ਨੰਬਰ ਤੇ WhatsApp number ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 3/7/1999, ਕੱਦ 5 ਫੁੱਟ 4 ਇੰਚ, ਗੋਤ ਸੰਧੂ, ਕਾਸਟ ਜੱਟ ਸਿੱਖ, ਪਤਾ ਅੰਮ੍ਰਿਤਸਰ ਸਾਹਿਬ, ਪੜ੍ਹਾਈ ਬੀਕਾਮ ਐਮਕਾਮ, ਪਿਤਾ ਪ੍ਰਾਈਵੇਟ ਨੌਕਰੀ ਕਰਦੇ ਨੇ, ਮਾਤਾ ਕੌਰ, ਦੋ ਭਰਾ ਹਨ, ਇੱਕ ਕੈਨੇਡਾ ਵਿੱਚ ਅਤੇ ਦੂਜਾ ਅਮਨਦੀਪ ਹਸਪਤਾਲ ਵਿੱਚ ਜੌਬ ਕਰਦੇ ਹਨ। ਮੰਗ ਇਹਨਾਂ ਨੂੰ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਪੀਆਰ ਲੜਕੇ ਨੂੰ ਪਹਿਲ ਹੈ ਜੀ। ਲੜਕੇ ਨੂੰ ਘੱਟੋ ਘੱਟ 4 ਕਿੱਲੇ ਜ਼ਮੀਨ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਨਾਮ ਸਿੰਘ, ਕੱਦ 6 ਫੁੱਟ 1 ਇੰਚ, ਪੜ੍ਹਾਈ ਪਲੱਸ 2, ਜਨਮ 2002, ਕਾਸਟ ਰਾਮਗੜ੍ਹੀਆ ਸਿੱਖ, ਕੰਮ ਪ੍ਰਾਈਵੇਟ ਜੌਬ, ਤਨਖਾਹ 30,000 ਇੱਕ ਮਹੀਨੇ ਦੀ, ਜ਼ਮੀਨ 5 ਕਿੱਲੇ, ਇੱਕ ਭਰਾ ਗੌਰਮੈਂਟ ਜੌਬ, ਇੱਕ ਭੈਣ ਅਨਮੈਰਿਡ, ਲੜਕਾ ਸ਼ੁੱਧ ਵੈਸ਼ਨੂੰ ਹੈ ਤੇ ਸੋਹਣਾ ਸੁਨੱਖਾ ਹੈ, ਪਤਾ ਗੁਰਦਾਸਪੁਰ। ਮੰਗ ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਪਤਲੀ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ 20-22 ਸਾਲ ਦੀ ਹੋਵੇ, ਲੜਕੀ ਵਧੀਆ ਪਰਿਵਾਰ ਤੋਂ, ਘਰ ਸੰਭਾਲਣ ਵਾਲੀ ਹੋਵੇ। ਇਹਨਾਂ ਨੂੰ ਰਾਮਗੜ੍ਹੀਆ ਸਿੱਖ ਤੇ ਜੱਟ ਕਾਸਟ ਦੇ ਸੰਪਰਕ ਕਰ ਸਕਦੇ ਨੇ। ਲੜਕੀ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ, ਕਲਾਨੌਰ ਤੋਂ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 19/7/2000, ਗੋਤ ਭੁੱਲਰ, ਕਾਸਟ ਰਾਜੇ ਸਿੱਖ, ਕੱਦ 5 ਫੁੱਟ 4 ਇੰਚ, ਪੜ੍ਹਾਈ ਪਲੱਸ 2, ਕੰਮ ਸੈਲੂਨ ਦਾ, ਪਤਾ ਜਲਾਲ, ਜ਼ਿਲ੍ਹਾ ਬਠਿੰਡਾ। ਮੰਗ ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਤੋਂ, ਵਧੀਆ ਪੜ੍ਹਿਆ ਲਿਖਿਆ ਚਾਹੀਦਾ ਹੈ। ਲੜਕੇ ਕੋਲ 3-4 ਕਿੱਲੇ ਜ਼ਮੀਨ ਹੋਵੇ ਜਾਂ ਲੜਕਾ ਐਨਆਰਆਈ ਹੋਵੇ। ਇਹਨਾਂ ਨੂੰ ਨਾਈ ਸਿੱਖ ਕਾਸਟ ਦੇ ਹੀ ਸੰਪਰਕ ਕਰ ਸਕਦੇ ਹਨ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਜੱਟ ਲੜਕੀ, ਜਨਮ 1996, ਕੱਦ 5 ਫੁੱਟ 4 ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਲੜਕੀ ਕੈਨੇਡਾ ਪੀਆਰ ਹੈ ਜੀ। ਜੌਬ ਆਰਐਨ ਰਜਿਸਟਰ ਨਰਸ ਹੈ, ਹਸਪਤਾਲ ਵਿੱਚ ਜੌਬ ਕਰਦੀ ਹੈ। ਲੜਕੀ ਦਾ ਸਾਰਾ ਪਰਿਵਾਰ ਸ਼ੁੱਧ ਵੈਸ਼ਨੂੰ ਹੈ, ਕਾਸਟ ਜੱਟ ਸਿੱਖ।
ਜੱਟ, ਪਿਤਾ ਬਿਜ਼ਨਸਮੈਨ ਤੇ ਖੇਤੀਬਾੜੀ ਕਰਦੇ ਹਨ, ਜ਼ਿਲ੍ਹਾ ਗੁਰਦਾਸਪੁਰ। ਮੰਗ, ਇਹਨਾਂ ਨੂੰ ਲੜਕਾ ਸ਼ੁੱਧ ਵੈਸ਼ਨੂੰ ਪਰਿਵਾਰ ਤੋਂ ਚਾਹੀਦਾ ਹੈ। ਲੜਕੇ ਨੇ ਘੱਟੋ ਘੱਟ ਬੀਏ ਕੀਤੀ ਹੋਵੇ, ਵਧੀਆ ਨੌਕਰੀ ਤੇ ਹੋਵੇ, ਲੜਕੇ ਕੋਲ ਵਧੀਆ ਜ਼ਮੀਨ ਹੋਵੇ, ਲੜਕਾ ਕਟਿੰਗ ਵਾਲਾ ਹੋਵੇ, ਲੜਕਾ ਕੈਨੇਡਾ ਵਿੱਚ ਪੀਆਰ ਜਾਂ ਕਿਸੇ ਵੀ ਸਟੇਟਸ ਤੇ ਹੋਵੇ, ਲੜਕਾ ਸ਼ਰੀਫ ਖਾਨਦਾਨ ਤੋਂ ਹੋਵੇ। ਸਿਰਫ ਜੱਟ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ, ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 25/12/2007, ਪਤਾ ਧੂਰੀ, ਕਾਸਟ ਰਵਿਦਾਸ ਸਿੱਖ, ਪੜ੍ਹਾਈ ਪਲੱਸ 2, ਕੰਪਿਊਟਰ ਕੋਰਸ, 7 ਬੈਂਡ, ਕੱਦ 5 ਫੁੱਟ 2 ਇੰਚ, ਇੱਕ ਭੈਣ, ਇੱਕ ਭਰਾ। ਮੰਗ, ਇਹਨਾਂ ਨੂੰ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਹੈ ਜੀ। ਰਵਿਦਾਸ ਸਿੱਖ ਕਾਸਟ ਨੂੰ ਪਹਿਲ ਹੈ ਜੀ। ਜੇ ਕਿਸੇ ਹੋਰ ਧਰਮ ਤੋਂ ਹੋਵੇ ਤਾਂ ਕੰਟਰੈਕਟ ਮੈਰਿਜ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1998, ਕੱਦ 6 ਫੁੱਟ, ਪੜ੍ਹਾਈ ਪਲੱਸ 2, ਜੌਬ ਆਰਮੀ ਅਫਸਰ, ਜ਼ਮੀਨ 5 ਕਿੱਲੇ, ਕਾਸਟ ਰਾਮਗੜ੍ਹੀਆ ਸਿੱਖ, ਪਤਾ ਗੁਰਦਾਸਪੁਰ। ਇੱਕ ਭਰਾ ਅਨਮੈਰਿਡ ਜੌਬ ਕਰਦਾ ਹੈ, ਇੱਕ ਭੈਣ ਅਨਮੈਰਿਡ, ਲੜਕਾ ਵੈਸ਼ਨੂੰ ਹੈ ਤੇ ਸੋਹਣਾ ਸੁਨੱਖਾ ਹੈ। ਮੰਗ, ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਪਤਲੀ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ 22-23 ਸਾਲ ਦੀ ਹੋਵੇ, ਲੜਕੀ ਵਧੀਆ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਹੋਵੇ। ਇਹਨਾਂ ਨੂੰ ਰਾਮਗੜ੍ਹੀਆ ਸਿੱਖ ਤੇ ਜੱਟ ਕਾਸਟ ਦੇ ਸੰਪਰਕ ਕਰ ਸਕਦੇ ਨੇ। ਲੜਕੀ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ, ਕਲਾਨੌਰ ਤੋਂ ਹੋਵੇ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਮਹਿਰਾ ਸਿੱਖ, ਕੱਦ 5 ਫੁੱਟ 5 ਇੰਚ, ਜਨਮ 1993, ਪੜ੍ਹਾਈ ਬੀਏ, ਪਤਾ ਧੂਰੀ, ਕੰਮ ਪ੍ਰਾਈਵੇਟ ਜੌਬ, ਤਨਖਾਹ ਇੱਕ ਮਹੀਨੇ ਦੀ 35,000। ਲੜਕਾ ਕੋਈ ਨਸ਼ਾ ਨਹੀਂ ਕਰਦਾ, ਵੈਸ਼ਨੂੰ ਹੈ। ਮੰਗ, ਲੜਕੀ ਵਧੀਆ ਪਰਿਵਾਰ ਤੋਂ ਹੋਵੇ, ਲੜਕੀ ਨੇ ਪਲੱਸ 2 ਜਾਂ ਬੀਏ ਜਾਂ ਇਸ ਤੋਂ ਜ਼ਿਆਦਾ ਪੜ੍ਹਾਈ ਕੀਤੀ ਹੋਵੇ, ਲੜਕੀ ਮਹਿਰਾ ਸਿੱਖ ਕਾਸਟ ਤੋਂ ਹੀ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ 30 ਸਾਲ, ਕਾਸਟ ਰਾਮਗੜ੍ਹੀਆ, ਪੜ੍ਹਾਈ ਪਲੱਸ 2 ਪਾਸ, ਲੜਕੇ ਦਾ ਆਪਣਾ ਫਰਨੀਚਰ ਹਾਊਸ, ਲੜਕਾ ਕੋਠੀਆਂ ਦਾ ਠੇਕੇਦਾਰ ਵੀ ਹੈ, ਜ਼ਿਲ੍ਹਾ ਫਾਜ਼ਿਲਕਾ। ਲੜਕਾ ਕੋਈ ਨਸ਼ਾ ਨਹੀਂ ਕਰਦਾ। ਲੜਕੇ ਦੀਆਂ ਤਿੰਨ ਭੈਣਾਂ ਨੇ, ਮੈਰਿਡ ਨੇ। ਮੰਗ, ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ, ਲੜਕੀ ਕੁਆਰੀ ਜਾਂ ਤਲਾਕਸ਼ੁਦਾ ਹੋਵੇ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਨਾਮ ਸਿੰਘ, ਗੋਤ ਚਹਿਲ, ਕਾਸਟ ਜੱਟ ਸਿੱਖ, ਕੱਦ 5 ਫੁੱਟ 11 ਇੰਚ, ਜਨਮ ਜਨਵਰੀ 1993, ਪੜ੍ਹਾਈ Diploma in Electronical and Communication, degree BTech Electrical, CU Chandigarh। ਕੰਮ ਮੋਹਾਲੀ ਵਿੱਚ ਆਨਲਾਈਨ ਕੰਮ ਕਰ ਰਹੇ ਹਨ। ਪਤਾ ਭੀਖੀ, ਮਾਨਸਾ। ਲੜਕੇ ਨੂੰ 6 ਪਲੱਸ ਏਕੜ ਜ਼ਮੀਨ ਹੈ ਜੀ। ਇਹਨਾਂ ਦੀਆਂ ਦੋ ਭੈਣਾਂ ਹਨ, ਦੋਨੇ ਵਿਆਹੀਆਂ ਹਨ। ਇੱਕ ਪੰਜਾਬ ਵਿੱਚ, ਇੱਕ ਆਸਟ੍ਰੇਲੀਆ ਸਿਟੀਜ਼ਨ ਨੇ। ਇੱਕ ਭਰਾ ਅਨਮੈਰਿਡ, ਪੁਰਤਗਾਲ ਵਿੱਚ ਪੀਆਰ।
ਪਿਤਾ ਰਿਟਾਇਰ ਜੇਈ, 60,000 ਪੈਨਸ਼ਨ ਮਹੀਨਾ, ਮਾਤਾ ਹਾਊਸਵਾਈਫ। ਮੰਗ, ਇਹਨਾਂ ਨੂੰ ਲੜਕੀ ਪੜ੍ਹੀ ਲਿਖੀ, ਵਧੀਆ, ਨਰਮ ਸੁਭਾਅ ਵਾਲੀ, ਸੋਹਣੀ ਚਾਹੀਦੀ ਹੈ। ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦਲਵੀਰ ਸਿੰਘ, ਜਨਮ 1995, ਕੱਦ ਕਾਸਟ ਜੱਟ ਸਿੱਖ, ਗੋਤ ਢੀਂਡਸਾ, ਕੱਦ 5 ਫੁੱਟ 10 ਇੰਚ, ਪੜ੍ਹਾਈ 10 ਪਾਸ, ਪਤਾ ਜ਼ਿਲ੍ਹਾ ਨਵਾਂ ਸ਼ਹਿਰ। ਇਹਨਾਂ ਦੇ ਮਾਤਾ ਪਿਤਾ ਨਹੀਂ ਹਨ। ਇਹਨਾਂ ਦਾ ਇੱਕ ਛੋਟਾ ਭਰਾ ਹੈ, ਇੱਕ ਭੈਣ ਮੈਰਿਡ ਹੈ। ਕੰਮ ਰਾਜ ਮਿਸਤਰੀ ਦਾ, ਆਮਦਨ 20,000 ਇੱਕ ਮਹੀਨੇ ਦੀ। ਇਹਨਾਂ ਦਾ ਸਿੰਪਲ ਮਕਾਨ ਹੈ ਜੀ ਆਪਣਾ। ਲੜਕਾ ਕੋਈ ਨਸ਼ਾ ਨਹੀਂ ਕਰਦਾ, ਵੈਸ਼ਨੂੰ ਹੈ। ਮੰਗ, ਇਹਨਾਂ ਨੂੰ ਗਰੀਬ ਘਰ ਦੀ ਘਰੇਲੂ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ ਲੜਕੇ ਨਾਲੋਂ ਜ਼ਿਆਦਾ ਨਾ ਹੋਵੇ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। ਵਿਆਹ ਸਿੰਪਲ ਕਰਨਾ ਜੀ। ਲੜਕੀ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਰਾਮਗੜ੍ਹੀਆ, ਗੋਤ ਰੈਸੀ, ਜਨਮ 14/3/1992, ਪੜ੍ਹਾਈ ਪਲੱਸ 2, ਕੱਦ 5 ਫੁੱਟ 10 ਇੰਚ, ਪਤਾ ਪਿੰਡ ਫੰਬੀਆਂ, ਜ਼ਿਲ੍ਹਾ ਹੁਸ਼ਿਆਰਪੁਰ। ਲੜਕੇ ਦੇ ਮਾਤਾ ਪਿਤਾ ਨਹੀਂ ਹਨ। ਲੜਕੇ ਦੀ ਇੱਕ ਵੱਡੀ ਭੈਣ ਮੈਰਿਡ ਹੈ ਜੀ ਇਟਲੀ ਵਿੱਚ। ਕੰਮ business, Samsung company electrician and RO CCTV work। ਮੰਗ, ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਘਰੇਲੂ ਲੜਕੀ ਚਾਹੀਦੀ ਹੈ। ਰਾਮਗੜ੍ਹੀਆ ਕਾਸਟ ਨੂੰ ਪਹਿਲ ਹੈ ਜੀ, ਜਾਂ ਲੜਕੀ ਜੱਟ ਸੈਣੀ ਐਸਸੀ ਕਾਸਟ ਤੋਂ ਹੋਵੇ। ਦਾਜ ਦੀ ਪਰਿਵਾਰ ਵੱਲੋਂ ਕੋਈ ਮੰਗ ਨਹੀਂ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1993, ਕੱਦ 5 ਫੁੱਟ 7 ਇੰਚ, ਪੜ੍ਹਾਈ ਬੀਟੈਕ ਇੰਡੀਆ ਤੋਂ, ਪਤਾ ਮੋਗਾ, ਕਾਸਟ ਰਾਮਗੜ੍ਹੀਆ। ਲੜਕਾ ਬ੍ਰਿਟਿਸ਼ ਕੋਲੰਬੀਆ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕਾ ਸ਼ੁੱਧ ਵੈਸ਼ਨੂੰ ਹੈ ਜੀ। ਲੜਕੇ ਦੇ ਛੋਟੇ ਇੱਕ ਭੈਣ ਤੇ ਭਰਾ ਕੈਨੇਡਾ ਵਿੱਚ ਹਨ। ਮੰਗ, ਇਹਨਾਂ ਨੂੰ ਲੜਕੀ ਵਧੀਆ, ਪੜ੍ਹੀ ਲਿਖੀ, ਸੋਹਣੀ ਸੁਨੱਖੀ ਚਾਹੀਦੀ ਹੈ। ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ ਜੀ। ਲੜਕੀ ਸਿਰਫ ਰਾਮਗੜ੍ਹੀਆ ਕਾਸਟ ਤੋਂ ਹੀ ਹੋਵੇ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸਹੋਤਾ, ਜਨਮ 13/6/1992, ਕੱਦ 5 ਫੁੱਟ 11 ਇੰਚ, ਪੜ੍ਹਾਈ ਪਲੱਸ 2, ਸਾਫਟਵੇਅਰ ਕੰਪਿਊਟਰ ਕੋਰਸ, ਕੰਮ ਖੇਤੀਬਾੜੀ, ਜ਼ਮੀਨ 16 ਕਿੱਲੇ। ਦੋਵਾਂ ਭਰਾਵਾਂ ਨੂੰ 8-8 ਕਿੱਲੇ ਆਉਂਦੀ ਹੈ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸਵਾਈਫ ਨੇ। ਇੱਕ ਵੱਡਾ ਭਰਾ ਅਰਬ ਕੰਟਰੀ ਵਿੱਚ ਹੈਵੀ ਬੱਸ ਡਰਾਈਵਰ ਹੈ ਜੀ, ਮੈਰਿਡ ਹੈ। ਲੜਕਾ ਤੇ ਲੜਕੇ ਦਾ ਸਾਰਾ ਪਰਿਵਾਰ ਸ਼ੁੱਧ ਵੈਸ਼ਨੂੰ ਹੈ। ਲੜਕਾ ਬਹੁਤ ਸੋਹਣਾ ਸੁਨੱਖਾ ਹੈ ਜੀ। ਮੰਗ, ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਘੱਟ ਪੜ੍ਹੀ ਲਿਖੀ ਹੋਵੇ, ਭਾਵੇਂ ਵਿਆਹ ਵੀ ਸਿੰਪਲ ਕਰਨ, ਕੋਈ ਦਾਜ ਦਹੇਜ ਦੀ ਮੰਗ ਨਹੀਂ। ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ ਲੜਕੀ ਵੀ ਮਨਜ਼ੂਰ ਹੈ। ਪਰਿਵਾਰ ਦਾ WhatsApp number ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਲਵਿੰਦਰ ਸਿੰਘ, ਜਨਮ 13/12/1997, ਕਾਸਟ ਜੱਟ ਸਿੱਖ, ਗੋਤ ਰਣੂ, ਜ਼ਮੀਨ 2 ਕਿੱਲੇ, ਕੱਦ 5 ਫੁੱਟ 9 ਇੰਚ, ਪਤਾ ਪਿੰਡ ਬੁਰਜ ਮਾਨਸਾ, ਕੰਮ ਲੜਕਾ ਸਾਈਪਰਸ ਵਿੱਚ ਹੈ ਜੀ। ਲੜਕੇ ਦਾ ਇੱਕ ਵੱਡਾ ਭਰਾ ਆਰਮੀ ਵਿੱਚ ਹੈ, ਮੈਰਿਡ ਹੈ। ਪਿਤਾ ਲਾਭ ਸਿੰਘ, ਮਾਤਾ ਮਲਕੀਤ ਕੌਰ। ਲੜਕਾ ਕੋਈ ਨਸ਼ਾ ਨਹੀਂ ਕਰਦਾ, ਵੈਸ਼ਨੂੰ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਪਲੱਸ 2 ਪੜ੍ਹੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ, ਪਰ ਵਧੀਆ ਪਰਿਵਾਰ ਤੋਂ ਹੋਵੇ। ਲੜਕੀ ਨੂੰ ਲੜਕੇ ਨੇ ਵਿਆਹ ਕਰਵਾ ਕੇ ਸਾਈਪਰਸ ਬਾਹਰ ਨਾਲ ਲੈ ਕੇ ਜਾਣਾ ਹੈ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਉਮਰ 29 ਸਾਲ, ਕਾਸਟ ਸਿੱਖ, ਗੋਤ ਸੁਨਿਆਰੇ, ਕੱਦ 5 ਫੁੱਟ 4 ਇੰਚ, ਪੜ੍ਹਾਈ MBA, job multinational company ਵਿੱਚ। ਲੜਕੀ ਦੇ ਇੱਕ ਭੈਣ ਤੇ ਭਰਾ ਹੈ। ਪਤਾ ਦਿੱਲੀ। ਮੰਗ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ, ਲੜਕਾ ਕੈਨੇਡਾ, ਯੂਕੇ, ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੋਵੇ। ਲੜਕਾ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਜੇ ਸਿੱਖ ਕਾਸਟ ਤੋਂ ਹੋਵੇ ਤਾਂ ਨਾਨ ਵੈਜੀਟੇਰੀਅਨ ਹੋਵੇ, ਕਿਉਂਕਿ ਲੜਕੀ ਨਾਨ ਵੈਜੀਟੇਰੀਅਨ ਹੈ ਜੀ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 2/12/1992, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ। ਵੈਸੇ ਲੜਕਾ ਕਟਿੰਗ ਵਾਲਾ ਹੈ, ਪਰ ਪੱਗ ਬੰਨ੍ਹਦਾ ਹੈ ਜੀ। ਗੋਤ ਸੋਕਰ, ਪਤਾ ਪਿੰਡ ਪੂਨੀਆ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਕੰਮ ਖੇਤੀਬਾੜੀ, 2 ਕਿੱਲੇ ਜ਼ਮੀਨ ਆਪਣੀ, 5-6 ਕਿੱਲੇ ਠੇਕੇ ਤੇ ਖੇਤੀ ਕਰਦੇ ਹਨ। ਇਹਨਾਂ ਕੋਲ ਆਪਣਾ ਟਰੈਕਟਰ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਦੋ ਭੈਣਾਂ ਨੇ ਵਿਆਹੀਆਂ ਹਨ। ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ, ਲੜਕੀ ਜੱਟ ਜਾਂ ਸੈਣੀ ਕਾਸਟ ਦੀ ਹੋਵੇ। ਦਾਜ ਦਹੇਜ ਦੀ ਕੋਈ ਮੰਗ ਨਹੀਂ, ਵਿਆਹ ਸਿੰਪਲ ਕਰਨਾ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਬੀ, ਕਾਸਟ ਐਸਸੀ ਰਵਿਦਾਸੀਏ, ਜਨਮ 1998, ਕੱਦ 5 ਫੁੱਟ, ਪੜ੍ਹਾਈ BA, PGD, diploma in fashion designing। ਇਹਨਾਂ ਦਾ ਆਪਣਾ ਘਰ ਵਿੱਚ ਬੁਟੀਕ ਦਾ ਕੰਮ ਹੈ ਜੀ। ਪਤਾ ਹੁਸ਼ਿਆਰਪੁਰ। ਮੰਗ ਇਹਨਾਂ ਨੂੰ ਲੜਕਾ ਚਾਹੀਦਾ ਹੈ, ਕੋਈ ਨਸ਼ਾ ਨਾ ਕਰਦਾ ਹੋਵੇ, ਲੜਕਾ ਇੰਡੀਆ ਤੋਂ ਹੋਵੇ ਤਾਂ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਤੇ ਹੋਵੇ ਜਾਂ ਐਨਆਰਆਈ ਹੋਵੇ। ਲੜਕੇ ਦੀ ਕਾਸਟ ਐਸਸੀ ਹੀ ਹੋਵੇ। ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਇਹਨਾਂ ਨੂੰ ਸੰਪਰਕ ਕਰਨ, ਹੋਰ ਫੋਨ ਨਾ ਕਰਨ ਜੀ, ਪਰਿਵਾਰ ਨੇ ਕਿਹਾ ਹੈ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਨਾਲ ਸਾਹੀ, ਜਨਮ 11/3/1995, ਜਨਮ ਦਾ ਸਮਾਂ 8:20 AM, ਜਨਮ ਸਥਾਨ ਮੰਡੀ ਗੋਬਿੰਦਗੜ੍ਹ, ਪੰਜਾਬ, ਕਾਸਟ ਖੱਤਰੀ, ਗੋਤ ਸਾਹੀ, ਕੱਦ 5 ਫੁੱਟ 4 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਜੌਬ ਅਕਾਊਂਟੈਂਟ, ਪਿਤਾ ਸੰਜੇ ਕੁਮਾਰ ਸਾਹੀ ਕੈਸ਼ੀਅਰ, ਮਾਤਾ ਸੰਯੁਕਤਾ ਸਾਹੀ ਹਾਊਸਵਾਈਫ, ਇੱਕ ਭੈਣ ਮੈਰਿਡ ਹੈ ਜੀ। ਲੜਕਾ ਸੋਹਣਾ ਸੁਨੱਖਾ, ਰੰਗ ਸਾਫ਼ ਹੈ। ਮੰਗ ਇਹਨਾਂ ਨੂੰ ਸਿੰਪਲ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ। ਖੱਤਰੀ ਕਾਸਟ ਨੂੰ ਪਹਿਲ ਹੈ, ਬਾਕੀ ਸੈਣੀ ਜਾਂ ਜੱਟ ਕਾਸਟ ਦੇ ਵੀ ਸੰਪਰਕ ਕਰ ਸਕਦੇ ਹਨ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਕੱਦ 5 ਫੁੱਟ 8 ਇੰਚ, ਜਨਮ 1984, ਪੜ੍ਹਾਈ ਪਲੱਸ 2, ਪਤਾ ਸ੍ਰੀ ਫਤਿਹਗੜ੍ਹ ਸਾਹਿਬ। ਪਰਿਵਾਰ ਵਿੱਚ ਇੱਕ ਭਰਾ ਬੈਲਜੀਅਮ ਵਿੱਚ, ਲੜਕਾ ਵੀ ਬੈਲਜੀਅਮ ਵਿੱਚ ਪੀਆਰ ਹੈ ਜੀ। ਜ਼ਮੀਨ 10 ਕਿੱਲੇ, ਦੋਵਾਂ ਭਰਾਵਾਂ ਨੂੰ 5-5 ਕਿੱਲੇ ਆਉਂਦੀ ਹੈ। ਲੜਕਾ ਤਲਾਕਸ਼ੁਦਾ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਤਲਾਕਸ਼ੁਦਾ ਜਾਂ ਵਿਧਵਾ ਬਿਨਾਂ ਬੱਚੇ ਤੋਂ ਲੜਕੀ ਚਾਹੀਦੀ ਹੈ। ਲੜਕੀ ਇੰਡੀਆ ਤੋਂ ਹੋਵੇ, ਲੜਕੀ ਸਿਰਫ ਜੱਟ ਸਿੱਖ ਕਾਸਟ ਤੋਂ ਹੋਵੇ, ਉਮਰ 30 ਸਾਲ ਤੋਂ ਉੱਪਰ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਕੱਦ 5 ਫੁੱਟ 6 ਇੰਚ, ਜਨਮ 1994, ਪੜ੍ਹਾਈ ਪਲੱਸ 2 ਤੋਂ ਬਾਅਦ ਡਿਪਲੋਮਾ ਇਨ ਕੰਪਿਊਟਰ ਸਾਇੰਸ। ਪਿਤਾ ਸਰਪੰਚ ਨੇ, ਸਾਰਾ ਪਰਿਵਾਰ ਸ਼ੁੱਧ ਵੈਸ਼ਨੂੰ ਹੈ ਜੀ। ਲੜਕੇ ਨੂੰ 18 ਕਿੱਲੇ ਜ਼ਮੀਨ ਆਉਂਦੀ ਹੈ। ਇਕੱਲਾ ਲੜਕਾ ਹੈ ਜੀ, ਕੋਈ ਭੈਣ ਭਰਾ ਨਹੀਂ। ਕੰਮ ਖੇਤੀਬਾੜੀ। ਲੜਕੇ ਕੋਲ ਗੱਡੀ ਅਤੇ ਖੇਤੀਬਾੜੀ ਦੇ ਸਾਰੇ ਸੰਦ ਆਪਣੇ ਨੇ ਤੇ ਵਧੀਆ ਕੋਠੀ ਪਾਈ ਹੋਈ ਹੈ। ਪਤਾ ਹੁਸ਼ਿਆਰਪੁਰ। ਮੰਗ ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਵਧੀਆ ਸੁਭਾਅ ਵਾਲੀ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 2/1/2000, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੈਚਲਰ ਆਫ ਆਰਟਸ ਅਤੇ ਮਾਸਟਰ ਆਫ ਸਾਇੰਸ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸਵਾਈਫ ਨੇ, ਇੱਕ ਭਰਾ ਕੈਨੇਡਾ ਮੈਰਿਡ ਹੈ। ਲੜਕੀ ਸੋਹਣੀ ਸੁਨੱਖੀ ਹੈ, ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਜਾਂ USA PR ਹੋਵੇ, ਲੜਕੇ ਨੂੰ 8 ਤੋਂ 10 ਕਿੱਲੇ ਜ਼ਮੀਨ ਹੋਵੇ। ਸਿਰਫ ਜੱਟ ਸਿੱਖ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ, ਇਹਨਾਂ ਦੇ ਏਰੀਆ ਦੇ ਨੇੜੇ ਦੇ ਸੰਪਰਕ ਕਰ ਸਕਦੇ ਹਨ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1/2/1990, ਕੱਦ 5 ਫੁੱਟ 9 ਇੰਚ, ਕਾਸਟ ਰਵਿਦਾਸੀਏ, ਪੜ੍ਹਾਈ ਐਮਏ ਬੀਐਡ। ਲੜਕਾ ਪ੍ਰਾਈਵੇਟ ਸਕੂਲ ਵਿੱਚ ਟੀਚਰ ਦੀ ਜੌਬ ਕਰਦਾ ਹੈ ਜੀ। ਲੜਕਾ ਵਧੀਆ ਸੁਭਾਅ ਦਾ ਹੈ, ਪਤਾ ਜਲੰਧਰ। ਪਰਿਵਾਰ ਵਿੱਚ ਮਾਤਾ ਤੇ ਦੋ ਭੈਣਾਂ ਨੇ, ਦੋਵੇਂ ਵਿਆਹੀਆਂ ਨੇ। ਇੱਕ ਭਰਾ ਉਹ ਵੀ ਮੈਰਿਡ ਹੈ। ਲੜਕਾ ਸੋਹਣਾ ਸੁਨੱਖਾ, ਕੋਈ ਨਸ਼ਾ ਨਹੀਂ ਕਰਦਾ, ਵੈਸ਼ਨੂੰ ਹੈ। ਲੜਕੇ ਦਾ ਥੋੜ੍ਹੇ ਸਮੇਂ ਤੋਂ ਤਲਾਕ ਹੋਇਆ ਹੈ, ਲੜਕਾ ਬੇਕਸੂਰ ਹੈ। ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਸੋਹਣੀ ਸੁਨੱਖੀ ਕੁਆਰੀ ਜਾਂ ਤਲਾਕਸ਼ੁਦਾ ਲੜਕੀ ਚਾਹੀਦੀ ਹੈ। ਐਸਸੀ ਕਾਸਟ ਨੂੰ ਪਹਿਲ ਹੈ, ਬਾਕੀ ਹੋਰ ਕਾਸਟ ਵੀ ਸੰਪਰਕ ਕਰ ਸਕਦੇ ਨੇ। ਐਨਆਰਆਈ ਲੜਕੀ ਬੱਚੇ ਵਾਲੀ ਵੀ ਮਨਜ਼ੂਰ ਹੈ। ਪਰਿਵਾਰ ਦਾ ਫੋਨ ਨੰਬਰ ਤੇ WhatsApp number ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ 22/4/1979, ਕੱਦ 5 ਫੁੱਟ 8 ਇੰਚ, ਗੋਤ ਖੱਟੜਾ, ਪੜ੍ਹਾਈ ਮੈਟ੍ਰਿਕ। ਲੜਕੇ ਦੀਆਂ ਦੋ ਭੈਣਾਂ ਨੇ ਤੇ ਇੱਕ ਭਰਾ ਹੈ, ਸਾਰੇ ਮੈਰਿਡ ਨੇ। ਲੜਕਾ ਕੈਨੇਡਾ ਵਿੱਚ ਹੈ, ਤਲਾਕਸ਼ੁਦਾ ਹੈ, ਦੋ ਬੱਚੇ ਨੇ, ਇੱਕ 14 ਸਾਲ ਦਾ, ਇੱਕ 7 ਸਾਲ ਦਾ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਤਲਾਕਸ਼ੁਦਾ ਹੋਵੇ। ਜਿਨ੍ਹਾਂ ਕੋਲ ਬੱਚਾ ਬੇਟੀ ਹੈ, ਉਹ ਵੀ ਸੰਪਰਕ ਕਰ ਸਕਦੇ ਨੇ। ਲੜਕੀ ਭਾਵੇਂ ਇੰਡੀਆ ਤੋਂ ਹੋਵੇ, ਭਾਵੇਂ ਕੈਨੇਡਾ ਤੋਂ ਹੋਵੇ, ਕੈਨੇਡਾ ਨੂੰ ਪਹਿਲ ਹੈ। ਜੇ ਲੜਕੀ ਇੰਡੀਆ ਤੋਂ ਹੋਵੇਗੀ ਤਾਂ ਵਿਆਹ ਕਰਵਾ ਕੇ ਲੜਕਾ ਲੜਕੀ ਤੇ ਬੱਚਿਆਂ ਨੂੰ ਕੈਨੇਡਾ ਨਾਲ ਲੈ ਕੇ ਜਾਵੇਗਾ। ਪਰਿਵਾਰ ਦਾ WhatsApp number ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮਨਦੀਪ ਸਿੰਘ, ਕਾਸਟ ਜੱਟ ਸਿੱਖ, ਕੱਦ 5 ਫੁੱਟ 8 ਇੰਚ, ਉਮਰ 30 ਸਾਲ। ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਭਰਾ ਆਸਟ੍ਰੇਲੀਆ ਵਿੱਚ। ਲੜਕਾ ਪੁਰਤਗਾਲ ਵਿੱਚ ਸੀ, ਹੁਣ ਇੰਡੀਆ ਆਇਆ ਹੋਇਆ ਹੈ। ਲੜਕਾ ਸੋਹਣਾ ਸੁਨੱਖਾ ਹੈ। ਲੜਕੇ ਨੂੰ 13 ਕਿੱਲੇ ਜ਼ਮੀਨ ਆਉਂਦੀ ਹੈ। ਪਤਾ ਨਕੋਦਰ। ਮੰਗ, ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 26/1/2000, ਗੋਤ ਭੱਠਲ, ਪੜ੍ਹਾਈ ਪਲੱਸ 2 ਪਾਸ, ਕਾਸਟ ਜੱਟ ਸਿੱਖ, ਕੱਦ 5 ਫੁੱਟ 8 ਇੰਚ। ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਭਰਾ ਹੈ। ਸਾਰੀ ਫੈਮਿਲੀ ਕੈਨੇਡਾ ਵਿੱਚ ਸੈਟਲ ਹੈ। ਜ਼ਮੀਨ 8 ਕਿੱਲੇ। ਇੰਡੀਆ ਦਾ ਪਤਾ ਲੁਧਿਆਣਾ। ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ, ਕੰਮ ਆਟੋ ਮਕੈਨਿਕ ਦਾ। ਲੜਕਾ ਸੋਹਣਾ ਸੁਨੱਖਾ ਹੈ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ PR ਲੜਕੀ ਚਾਹੀਦੀ ਹੈ। ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਪਰਿਵਾਰ ਦੇ WhatsApp number ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1992, ਕੱਦ 5 ਫੁੱਟ 9 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਕਾਸਟ ਜੱਟ ਸਿੱਖ, ਪਤਾ ਸ੍ਰੀ ਫਤਿਹਗੜ੍ਹ ਸਾਹਿਬ, ਇੰਡੀਆ ਤੋਂ। ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ। ਲੜਕੇ ਦਾ ਇੱਕ ਭਰਾ USA ਵਿੱਚ ਹੈ, ਇੱਕ ਭੈਣ ਕੈਨੇਡਾ ਵਿੱਚ ਮੈਰਿਡ ਹੈ। ਲੜਕਾ USA ਵਿੱਚ ਹੈ। ਮੰਗ, ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਇੰਡੀਆ ਤੋਂ ਹੋਵੇ, ਇਹਨਾਂ ਨੂੰ ਸਿਰਫ ਜੱਟ ਸਿੱਖ ਕਾਸਟ ਵਾਲੇ ਹੀ ਸੰਪਰਕ ਕਰਨ। ਪਰਿਵਾਰ ਦੇ WhatsApp number ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦੀਪ ਤੂਰਾ, ਕਾਸਟ ਰਵਿਦਾਸ ਸਿੱਖ, ਜਨਮ 17/6/1986, ਕੱਦ 6 ਫੁੱਟ 1 ਇੰਚ, ਪੜ੍ਹਾਈ 10 ਪਾਸ, ਪਤਾ ਫਗਵਾੜਾ, ਇੰਡੀਆ ਤੋਂ। ਲੜਕੇ ਦੇ ਮਾਤਾ ਪਿਤਾ ਨਹੀਂ ਹਨ। ਲੜਕੇ ਦੀ ਇੱਕ ਭੈਣ ਇੰਗਲੈਂਡ ਵਿੱਚ ਹੈ, ਇੱਕ ਭਰਾ ਹੈ ਇਟਲੀ ਵਿੱਚ। ਲੜਕਾ ਵੀ ਇਟਲੀ ਵਿੱਚ ਪੱਕਾ ਹੈ, ਵਧੀਆ ਕਾਰੋਬਾਰ ਹੈ, ਆਪਣਾ ਘਰ ਹੈ। ਲੜਕਾ ਸੋਹਣਾ ਸੁਨੱਖਾ ਤੇ ਤਲਾਕਸ਼ੁਦਾ ਹੈ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਲੜਕੀ ਚਾਹੀਦੀ ਹੈ। ਲੜਕੀ ਇਟਲੀ ਤੋਂ ਹੋਵੇ ਪਹਿਲ ਹੈ, ਭਾਵੇਂ ਲੜਕੀ ਤਲਾਕਸ਼ੁਦਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ। ਰਵਿਦਾਸ ਸਿੱਖ ਨੂੰ ਪਹਿਲ ਹੈ ਜੀ। ਹੋਰ ਕਾਸਟ ਦੇ ਵੀ ਸੰਪਰਕ ਕਰ ਸਕਦੇ ਹਨ, ਪਰ ਰਾਧਾ ਸੁਆਮੀ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਪਰਿਵਾਰ ਦਾ WhatsApp number ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 4/6/1985, ਪੜ੍ਹਾਈ ਪਲੱਸ 2, ਕੱਦ 5 ਫੁੱਟ 7 ਇੰਚ, ਗੋਤ ਜੋਟ ਮਰਾਦਾ, ਕਾਸਟ ਅਰੋੜਾ ਸਿੱਖ। ਲੜਕੇ ਦੇ ਦੋ ਭਰਾ ਨੇ, ਇੱਕ ਮੈਰਿਡ ਹੈ, ਇੱਕ ਅਨਮੈਰਿਡ, ਇੱਕ ਭੈਣ ਮੈਰਿਡ ਹੈ। ਲੜਕੇ ਦੀ 16 ਲੱਖ ਸਾਲ ਦੀ ਆਮਦਨ ਹੈ। ਲੜਕੇ ਦਾ ਪ੍ਰਾਪਰਟੀ ਡੀਲਰ ਤੇ ਫਾਈਨੈਂਸ ਦਾ ਕੰਮ ਹੈ ਜੀ। ਲੜਕੇ ਦੀ ਬਠਿੰਡਾ ਓਮੈਕਸ ਕਲੋਨੀ ਵਿੱਚ ਵਧੀਆ ਕੋਠੀ ਹੈ। ਲੜਕਾ ਸੋਹਣਾ ਸੁਨੱਖਾ, ਕੋਈ ਨਸ਼ਾ ਨਹੀਂ ਕਰਦਾ। ਮੰਗ, ਇਹਨਾਂ ਨੂੰ ਗਰੀਬ ਘਰ ਤੋਂ ਘਰੇਲੂ ਲੜਕੀ ਚਾਹੀਦੀ ਹੈ। ਲੜਕੀ ਸੋਹਣੀ ਸੁਨੱਖੀ ਹੋਵੇ, ਭਾਵੇਂ ਗਰੀਬ ਘਰ ਤੋਂ ਹੋਵੇ, ਕੋਈ ਦਾਜ ਦੀ ਮੰਗ ਨਹੀਂ। ਤਲਾਕਸ਼ੁਦਾ ਲੜਕੀ ਵੀ ਮਨਜ਼ੂਰ ਹੈ, ਬਿਨਾਂ ਬੱਚੇ ਤੋਂ ਹੋਵੇ। ਅਰੋੜਾ ਸਿੱਖ ਕਾਸਟ ਨੂੰ ਪਹਿਲ ਹੈ, ਬਾਕੀ ਉੱਚ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਐਸਸੀ ਕਾਸਟ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਗੋਤ ਢਿੱਲੋਂ, ਜਨਮ 19/9/1988, ਪੜ੍ਹਾਈ ਐਮਏ ਪੋਲ ਸਾਇੰਸ, ਕੱਦ 5 ਫੁੱਟ 5 ਇੰਚ, ਪਿਤਾ ਐਲ ਢਿੱਲੋਂ, ਮਾਤਾ ਐਸ ਢਿੱਲੋਂ, ਕਾਸਟ ਜੱਟ ਸਿੱਖ, ਇਕੱਲੀ ਲੜਕੀ ਹੈ ਜੀ, ਕੋਈ ਭੈਣ ਭਰਾ ਨਹੀਂ। ਜ਼ਮੀਨ 15 ਕਿੱਲੇ, ਚਾਰ ਪਲਾਟ, ਪਤਾ ਜਲੰਧਰ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨਆਰਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਲੜਕਾ ਕੈਨੇਡਾ ਜਾਂ ਯੂਐਸਏ ਪੀਆਰ ਹੋਵੇ। ਇਹਨਾਂ ਨੂੰ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਵਾਲੇ ਹੀ ਸੰਪਰਕ ਕਰਨ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ, ਸੌਰੀ ਜੀ, ਸਿੱਖ, ਅਨਮੈਰਿਡ ਡਾਕਟਰ ਲੜਕੀ, ਗਵਰਨਮੈਂਟ ਜੌਬ ਮੋਹਾਲੀ, ਜਨਮ 1985, ਕੱਦ 5 ਫੁੱਟ 3 ਇੰਚ, ਲੜਕੀ ਸੋਹਣੀ ਸੁਨੱਖੀ ਹੈ, ਪਤਾ ਮੋਹਾਲੀ। ਲੜਕੀ ਵਧੀਆ ਪਰਿਵਾਰ ਤੋਂ, ਕਾਸਟ ਪਰਜਾਪਤ ਸਿੱਖ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ। ਲੜਕੇ ਦੀ ਉਮਰ 38 ਤੋਂ 44 ਸਾਲ ਦੇ ਵਿੱਚ ਹੋਵੇ। ਲੜਕਾ ਕਿਸੇ ਵੀ ਗਵਰਨਮੈਂਟ ਜੌਬ ਤੇ ਹੋਵੇ ਜਾਂ ਵਧੀਆ ਬਿਜ਼ਨਸ ਹੋਵੇ। ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਹਨ, ਕੋਈ ਜਾਤੀ ਬੰਧਨ ਨਹੀਂ। ਲੜਕਾ ਮੋਹਾਲੀ ਜਾਂ ਚੰਡੀਗੜ੍ਹ ਏਰੀਆ ਤੋਂ ਹੋਵੇ। ਇਹਨਾਂ ਨੂੰ ਐਨਆਰਆਈ ਸੰਪਰਕ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਸਤੰਬਰ 1994, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਪਤਾ ਅੰਮ੍ਰਿਤਸਰ ਸਾਹਿਬ, ਪੜ੍ਹਾਈ ਡਿਪਲੋਮਾ IT, ਲੜਕਾ ਯੂਕੇ ਵਿੱਚ ਹੈ ਜੀ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਲੜਕੇ ਨੂੰ 15 ਕਿੱਲੇ ਜ਼ਮੀਨ ਆਉਂਦੀ ਹੈ। ਇੱਕ ਭੈਣ ਅਨਮੈਰਿਡ ਕੈਨੇਡਾ ਵਿੱਚ ਹੈ। ਲੜਕਾ ਸੋਹਣਾ ਸੁਨੱਖਾ ਹੈ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਕੈਨੇਡਾ ਤੋਂ ਹੋਵੇ ਜਾਂ ਇੰਡੀਆ ਤੋਂ ਹੋਵੇ, ਲੜਕੀ ਜੱਟ ਸਿੱਖ ਕਾਸਟ ਤੋਂ ਹੀ ਹੋਵੇ। ਪਰਿਵਾਰ ਦੇ ਫੋਨ ਨੰਬਰ ਤੇ WhatsApp number ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਸਤੰਬਰ 1996, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਪਤਾ ਅੰਮ੍ਰਿਤਸਰ ਸਾਹਿਬ, ਪੜ੍ਹਾਈ ਬੀ ਫਾਰਮੇਸੀ ਇੰਡੀਆ ਤੋਂ, 2 ਸਾਲ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਕੈਨੇਡਾ ਤੋਂ। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ, ਪੀਆਰ ਅਪਲਾਈ ਕੀਤਾ ਹੋਇਆ ਹੈ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਇੱਕ ਭਰਾ ਅਨਮੈਰਿਡ ਯੂਕੇ ਵਿੱਚ ਹੈ। ਲੜਕੀ ਸੋਹਣੀ ਸੁਨੱਖੀ ਹੈ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ। ਲੜਕਾ ਭਾਵੇਂ ਇੰਡੀਆ ਤੋਂ ਹੋਵੇ, ਭਾਵੇਂ ਕੈਨੇਡਾ ਤੋਂ ਹੋਵੇ, ਲੜਕਾ ਅੰਮ੍ਰਿਤਸਰ ਸਾਹਿਬ ਦੇ ਨੇੜੇ ਤੋਂ ਹੀ ਹੋਵੇ, ਲੜਕਾ ਜੱਟ ਸਿੱਖ ਕਾਸਟ ਤੋਂ ਹੀ ਹੋਵੇ, ਲੜਕੇ ਨੂੰ 10 ਪਲੱਸ ਏਕੜ ਜ਼ਮੀਨ ਆਉਂਦੀ ਹੋਵੇ। ਪਰਿਵਾਰ ਦੇ WhatsApp number ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਇਹ ਸਨ ਜੀ ਅੱਜ ਦੇ ਕੁਝ ਰਿਸ਼ਤੇ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।